ਸਾਰੇ ਇਕੱਠੇ ਹੋਏ ਹੋ। ਕੁਝ ਕਹਿਣ ਤੋਂ ਪਹਿਲਾਂ ਸਾਰੇ ਇੱਕ ਵਾਰੀ ਗੁਰਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ ਦੀ ਸਥਾਪਨਾ ਦੇ ਸੰਬੰਧ ਵਿੱਚ ਤੁਸੀਂ ਸਾਰੇ ਨੌਜਵਾਨ ਜੋ ਫੈਡਰੇਸ਼ਨ ਨਾਲ ਸੰਬੰਧ ਰੱਖਦੇ ਨੇ, ਜੁੜੇ ਹੋ। ਇਸ ਫੈਡਰੇਸ਼ਨ ਦੇ ਮਕਸਦ ਬਾਰੇ ਆਪ ਜੀ ਨੇ ਸਰਵਣ ਕੀਤਾ ਹੈ ਕਿ ਇਹਦਾ ਮਕਸਦ ਕੀ ਸੀ। ਔਰ ਜ਼ਰੂਰੀ ਹੈ ਕਿਉਂਕਿ ਇਹ ਸੰਸਥਾ ਪ੍ਰਮੁੱਖ ਰੂਪ ਵਿੱਚ ਖਾਲਸਾਈ ਬੋਲਬਾਲੇ ਨੂੰ ਲੈ ਕੇ ਚੱਲਣ ਵਾਲੀ ਸੰਸਥਾ ਹੈ ਔਰ ਇਹਦੇ ਲਈ ਗੁਰਮਤਿ ਪ੍ਰਚਾਰ ਇਹਦਾ ਮੇਨ ਸਬਜੈਕਟ ਹੈ। ਉਹਦੇ ਨਾਲ ਨਾਲ ਸਾਡੀਆਂ ਹੋਰ ਜਿਹੜੀਆਂ ਸਮਾਜਿਕ, ਧਾਰਮਿਕ ਜਾਂ ਰਾਜਨੀਤਿਕ ਸਾਡੀਆਂ ਮੁਸ਼ਕਲਾਂ ਨੇ, ਉਹਨਾਂ ਦਾ ਹੱਲ ਕਰਨਾ ਵੀ ਇਹਦਾ ਪ੍ਰਯੋਜਨ ਹੈ, ਇਹ ਮਕਸਦ ਹੈ। ਪਰ ਮੈਂ ਇੱਕ ਬੇਨਤੀ ਕਰਕੇ ਸਮਾਪਤੀ ਕਰਾਂਗਾ। ਸਾਨੂੰ ਕੌਮੀ ਦਰਦ ਸਾਡੇ ਅੰਦਰ ਹਮੇਸ਼ਾ ਰਹਿਣਾ ਚਾਹੀਦਾ ਔਰ ਕੌਮ ਪ੍ਰਸਤੀ ਜਿੰਨਾ ਚਿਰ ਤੱਕ ਸਾਡੇ ਵਿੱਚ ਨਹੀਂ ਆਏਗੀ, ਕੋਈ ਹੋਵੇ, ਕਿਸੇ ਨੂੰ ਮਾੜਾ ਕਹਿ ਲਓ, ਕਿਸੇ ਨੂੰ ਚੰਗਾ ਕਹਿ ਲਓ, ਬੰਦੇ ਬਦਲਣ ਦੇ ਨਾਲ ਹਰ ਬੰਦੇ ਨੇ ਕਦੋਂ ਮੈਲਾ ਹੋ ਜਾਣਾ, ਕੋਈ ਭਰੋਸਾ ਨਹੀਂ।